ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਇੱਕ ਆ ਝੋਟੀ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਹੈ ਕਿ ਆਪਣੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਦੋ ਟਾਈਮ ਚਵਾਈ ਕਰਕੇ, ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਤੁਹਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਆਪਣਾ ਪਸ਼ੂ ਆਪ ਵੇਖ ਚਾਖ ਕੇ ਚੈੱਕ ਕਰਕੇ ਖੜਨ ਦੇ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਬਸ ਠੀਕ ਹੈ, ਕਿਰਪਾ ਪਰਮਾਤਮਾ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਵੇਖਿਆ ਜੀ।
ਕਿੰਨੇ ਕੁ ਆਏ ਫੋਨ ਫਾਨ?
ਫੋਨ ਫਾਨ ਤੇ ਕਈਆਂ ਵੀਰਾਂ ਦੇ ਚੁੱਕੇ ਨਹੀਂ ਗਏ ਤੇ ਉਹਨਾਂ ਕੋਲ ਮਾਫੀ ਮੰਗਦੇ ਹੁਣ।
ਠੀਕ ਆ।
ਹਾਂਜੀ, ਉਹ ਘੰਟੇ 'ਚ ਹੀ ਮਾਲ ਵਿਕ ਗਿਆ ਸੀ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਉਣਾਨਵੇਂ ਤਿੰਨ ਪੱਚੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆ ਗੱਭਣ ਝੋਟੀ ਤੋਂ ਕਰ ਲਈਏ।
ਗੱਬਨ ਤੋਂ ਕਰ ਲਓ ਜੀ।
ਕਿੰਨਵਾਂ ਸੂਆ ਸੂਣਾ ਇਹਨੇ?
ਸੂਆ ਦੂਜਾ ਜੋ ਵੀਰ ਜੀ।
ਦੂਸਰਾ ਸੂਆ ਸੂਣਾ ਇਹਨੇ। ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ ਲਗਭਗ। ਤੇ
ਗਾਲ ਵੀ ਚੰਗੀ ਨਿਕਲੀ ਝੋਟੀ ਦੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਆ?
ਦੁੱਧ ਪਹਿਲੇ ਸੂਏ ਦੇ ਦਸ ਕਿਲੋ ਚਵਾਇਆ ਝੋਟੀ ਨੇ, ਉਹ ਦੂਜੇ ਸੂਏ ਵੇਖੋ ਕਿੰਨਾ ਕਰਦੀ ਹੈ।
ਅੱਛਾ। ਠੀਕ ਆ।
ਹਾਂਜੀ, ਕਿਲੋ ਦੋ ਕਿਲੋ ਵੱਧ ਹੀ ਭਰੇਗੀ,
ਠੀਕ ਆ, ਮਤਲਬ ਦਸ ਗਿਆਰਾਂ ਲੀਟਰ ਬਾਰਾਂ ਦੇ ਲਾਗੇ ਬੰਨੇ ਚਵਾਈ ਜਾਊਗੀ।
ਆਰਾਮ ਨਾਲ ਕਰੀ ਜਾਏਗੀ। ਹਾਂਜੀ ਹਾਂਜੀ। ਬਾਕੀ ਆਪਣੀ ਸੇਵਾ ਦਾ ਜੀ, ਗੱਭਣ ਤੇ ਫਿਰ ਤੁਹਾਨੂੰ ਪਤਾ ਤੱਕ ਨਾਲ ਦੁੱਧ ਹੁੰਦਾ।
ਤੋਰ ਦੋ ਫਿਰ। ਬਾਕੀ ਇਹ ਆ ਵੀ ਚਲੋ ਕੱਦ ਵਜਨ ਦੀ ਚੰਗੀ ਆ, ਭਾਰੀ ਆ ਸਰੀਰੋਂ।
ਹਾਂਜੀ ਹਾਂਜੀ, ਬਹੁਤ ਚੰਗੀ। ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਟਾਈਮ ਅਜੇ ਕੋਈ ਇਹਨੇ ਦਸ ਦਿਨ ਲੈ ਜਾਣੇ ਆ। ਲੈ ਆਓ ਜੀ। ਬਾਕੀ ਉਤਰਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਅੱਛੀ ਆ, ਜਿੱਦਣ ਥੱਲੇ ਤਿਆਰ ਹੋਈ ਚੰਗੀ ਤਿਆਰ ਹੋਣੀ ਆ। ਤੇ ਮੁੱਲ ਫਿਰ ਇਹਦਾ
ਮੁੱਲ ਵੇਖ ਲਓ, ਦੇ ਦਈਏ ਸੱਤਰ ਕੁ ਹਜ਼ਾਰ ਦੀ।
ਕਰ ਦਈਏ ਜਾਇਜ਼ ਆ।
ਇਹ ਝੋਟੀ ਵੀ ਚੰਗੀ ਜੋ,
ਠੀਕ, ਉਸ ਤਰ੍ਹਾਂ ਥਣ ਥੁਣ ਓਕੇ ਸਾਰੇ?
ਥਣ ਥੁਣ ਓਕੇ ਪਾਸ ਕਰਕੇ ਲਿਆਂਦੀ ਤਸੱਲੀ ਨਾਲ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਦੇ ਫਿਰ ਦਈਏ ਜੱਸ ਨੂੰ?
ਵੇਖ ਲਓ, ਝੋਟੀ ਤੇ ਬੜੀ ਚੰਗੀ, ਮੈਂ ਤੇ ਠੀਕ ਹੈ।
ਕਿੰਨੇ ਦੀ?
ਚਲੋ ਪੈਂਹਠ ਦੀ ਦੇ ਦਾਂਗੇ।
ਅੱਛਾ, ਪੈਂਹਠ ਦੀ।
ਹਾਂ,
ਕਿ ਕਰ ਦਈਏ ਪੰਜ ਤਨ?
ਨਹੀਂ ਜ਼ਿਆਦਾ ਨਾ ਹੁਣ ਕਰੀਏ, ਝੋਟੀ ਬੜੀ ਚੰਗੀ ਜੋ।
ਕਿੰਨੇ ਦੀ ਦੇ ਦਈਏ? ਸੱਠ ਦੀ ਦੇ ਦਈਏ?
ਨਹੀਂ, ਸੱਠ ਤੇ ਫਿਰ ਬਹੁਤਾ ਧੱਕਾ ਹੋ ਜਾਣਾ ਇਹਦੇ।
ਨਹੀਂ,
ਝੋਟੀ ਬੜੀ ਚੰਗੀ ਜੋ, ਝੋਟੀ ਦੇ ਸੱਤਰ ਹਜ਼ਾਰ ਦੀ ਹੈ ਜਦੋਂ ਸੂਬੀ ਦੇ ਦਸ ਪੰਜ।
ਸੱਠ ਸੱਠ ਚੋਂ ਛੋਟ ਕਰ ਦਿਓ, ਕਿੰਨੀ ਕਰੋਗੇ?
ਨਹੀਂ, ਹੁਣ ਛੋੜਨਾ ਫਰਕ ਕਰੋ।
ਨਹੀਂ, ਛੋਟ ਤੇ ਕਰਨੀ ਆ, ਛੋਟ ਤੇ ਕਰੀਦੀ ਆ।
ਨਹੀਂ, ਝੋਟੀ ਬੜੀ ਚੰਗੀ ਜੋ ਵੇਖੋ, ਤੇ ਕਰ ਦਾਂਗੇ ਸੌ ਦੋ ਸੌ।
ਇੱਕੋ ਇੱਕੋ ਗੱਲ ਕਰ ਦਈਏ ਫਿਰ, ਸੱਠ ਚੋਂ ਛੱਡ ਦਈਏ, ਤਿੰਨ ਹਜ਼ਾਰ ਛੋਟ ਕਰ ਦਈਏ, ਪੂਰੇ ਸਤਵੰਜਾ ਹਜ਼ਾਰ ਦੀ ਝੋਟੀ ਦੇ ਦਈਏ।
ਹਾਂਜੀ। ਨਹੀਂ ਨਹੀਂ, ਉਹ ਤਾਂ ਫਿਰ ਬਹੁਤ ਘੱਟ ਹੋ ਜਾਣਾ ਜੋ।
ਨਹੀਂ ਨਹੀਂ, ਘੱਟ ਕੀ ਆ ਇੰਨੇ ਕੁ ਦਾ ਸਤਵੰਜਾ।
ਝੋਟੀ ਵੇਖੋ ਕਿੱਡੀ ਝੋਟੀ ਸੱਤਰ ਹਜ਼ਾਰ ਦੀ ਆ ਤੇ।
ਨਹੀਂ ਚਲੋ ਝੋਟੀ ਤੇ ਚੰਗੀ ਆ, ਝੋਟੀ ਸਾਂਭੀ ਸੁੰਭੀ ਚੰਗੀ ਆ।
ਹਾਂ, ਝੋਟੀ ਬੜੀ ਚੰਗੀ, ਸਾਂਭੀ ਕਿਸੇ ਨੇ ਚੰਗੀ ਆ।
ਕੋਈ ਨਹੀਂ ਹੁੰਦਾ, ਜਾਂਦੀ ਆ, ਮੇਲਾ ਮੂਲਾ ਚੱਲਣ ਦਿਆ ਵਾ ਇੱਥੇ ਬਾਬਾ ਬੁੱਢਾ ਜੀ ਦਾ, ਤੇ ਕੋਈ ਵੀਰ ਭਰਾ ਚਲੋ ਕੋਈ ਲੈ ਜਾਊਗਾ।
ਚਲੋ ਠੀਕ ਹੈ ਜੀ।
ਤੇ ਉਤਰਾ ਓਕੇ ਸਾਰਾ ਕੁਝ?
ਹਾਂਜੀ, ਪਰ ਇੱਕ ਬੇਨਤੀ ਜੋ, ਜਦੋਂ ਜ਼ਿਆਦਾ ਪੱਠੇ ਖਾ ਲੈਂਦੀ ਨੇ, ਚਾਰੂ ਬੜੀ ਆ, ਮਾੜਾ ਜਿਹਾ ਮੂੰਗਰ ਜਿਹਾ ਦਿਖਾਉਂਦੀ ਜੋ।
ਹਾਂਜੀ। ਅੱਛਾ, ਮਤਲਬ ਕਿ ਜਦੋਂ ਜ-
ਹਾਂਜੀ ਹਾਂਜੀ, ਉਹ ਵੀਰ ਇਹ ਨਾ ਆਖੇ ਵੀ ਖਰੇ ਕੀ ਗੱਲ ਹੈ, ਦੱਸਿਆ ਨਹੀਂ ਇਹ ਗੱਲ। ਮੈਂ ਕਿਹਾ ਚੱਲ ਦੱਸ ਦਈਏ ਭਾਈ, ਕੋਈ ਵੀਰ ਵੇਖੋ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ, ਮਤਲਬ ਜਦੋਂ ਜ਼ਿਆਦਾ ਰੱਜ ਲੈਂਦੀ ਆ ਤੇ।
ਹਾਂਜੀ, ਬਾਕੀ ਥਣਾ ਤੋਂ ਪਾਸ ਆ, ਤੇ ਇੱਕ ਗਰਮੀ ਥੋੜੀ ਜਿਹੀ ਹੈਗੀ ਆ ਤੇ ਘਿਓ ਘਿਆ ਦੇ ਛੱਡਿਆ ਵਾ ਘਰ ਵਾਲਿਆਂ, ਤਾਂ ਜ਼ਿਆਦਾ ਰਾਜੀ ਹੈਗੇ।
ਹਾਂਜੀ ਹਾਂਜੀ। ਠੀਕ ਆ। ਠੀਕ ਆ। ਰਾਜੀ ਰੋਜੀ ਤਾਈਓ ਪੂਰੀ ਕੀਤੀ ਹੈ।
ਹਾਂਜੀ, ਬੜੀ ਚੰਗੀ ਆ ਇਹਦੇ। ਇਹ ਕਈ ਡੰਗਰ ਜਦੋਂ ਲਾਗੇ ਜਾਂਦੇ ਮਾੜਾ ਜਿਹਾ ਮੁੰਗਰ ਜਿਹਾ ਦਿਖਾਉਂਦੇ ਨੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਇੱਕ ਆਹ ਵਾਲੀ ਝੋਟੀ ਆ, ਸੂਆ ਪਹਿਲਾਂ ਇਹਦਾ?
ਹਾਂਜੀ, ਪਹਿਲਾ ਜੋ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਦਾ ਆ ਜੋ ਬੱਚਾ ਦਸ ਬਾਰਾਂ ਦਿਨਾਂ ਜੋ ਕੱਟੀ ਜੋ।
ਠੀਕ ਹੈ। ਆਹ ਕੱਟੀ ਇਹਦੇ ਮਗਰ।
ਹਾਂਜੀ, ਪੰਦਰਾਂ ਦਿਨਾਂ ਦੀ ਹੋਣੀ।
ਠੀਕ ਹੈ, ਤੇ ਕਿੰਨਾ ਦੁੱਧ ਤਿਆਰ ਹੋ ਗਿਆ ਇਹਦੇ ਕੋਲ?
ਦੁੱਧ ਹੁਣ ਵੀਰ ਜੀ ਸੱਤ ਕਿਲੋ ਪੂਰਾ।
ਤਿਆਰ ਜਿਹੜਾ ਪੂਰਾ?
ਹਾਂਜੀ, ਤਿਆਰ ਜਿਹੜਾ।
ਠੀਕ ਹੈ ਜੀ।
ਹਾਂਜੀ, ਚਵਾਈ ਚੁਈ ਬੜੀ ਸਾਫ਼ ਹੈ, ਕੋਈ ਪੂਰ ਨਹੀਂ ਗੱਲ ਨਹੀਂ ਕੋਈ।
ਤੇ ਖੋਲੋ ਹਾਂ ਫਿਰ ਤੋਰੀਏ। ਠੀਕ ਹੈ ਜੀ।
ਹਾਂ, ਪੂਰੀ ਸਾਫ਼ ਹੈ।
ਬਾਕੀ ਜਦੋਂ ਕਈ ਵਾਰੀ ਕਿੱਲਾ ਬਦਲਦਾ ਵਾ, ਜਗ੍ਹਾ ਬਦਲਦੀ, ਉਦੋਂ ਵੀ ਕਈ ਵਾਰੀ ਫੋਸ ਪਤਲਾ ਹੋ ਜਾਂਦਾ, ਤੇ ਤਾਂਹੀਓ ਕਰਕੇ ਵੀ ਗੱਡੀ ਚੜ੍ਹਨ ਉਤਰਨ ਦਾ ਵੀ ਕਈ ਵਾਰੀ ਫੋਸ ਥੋੜ੍ਹਾ ਪਤਲਾ ਹੋ ਜਾਂਦਾ ਵਾ।
ਹਾਂਜੀ, ਉਹ ਵੀ ਨਾਲੇ ਪਾਈਆ ਖੰਡ ਦਾ ਅੱਧਾ ਕਿਲੋ ਦਾ ਫਰਕ ਪੈ ਜਾਂਦਾ।
ਕੋਈ ਵੀਰ ਜਿਸ ਤਰ੍ਹਾਂ ਕੋਈ ਕਵੇ ਨਾ, ਆਪਣਾ ਉਸ ਹਿਸਾਬ ਨਾਲ ਕੋਈ ਵੇਖ ਚਾਖ ਕੇ ਖੜੇ।
ਹਾਂਜੀ
ਤੇ ਬਾਕੀ ਜਿਹੜਾ ਦੁੱਧ ਸੱਤ ਕਿਲੋ ਹੈਗਾ ਮੌਕੇ ਤੇ ਹੁਣ ਪੱਕਾ,
ਹਾਂਜੀ ਹਾਂਜੀ, ਮੌਕੇ ਤੇ ਜੀ। ਦੁੱਧ ਵੀ ਜੀ ਹੁਣ ਆਪਣੀ ਸੇਵਾ ਦਾ ਵੇਖੋ, ਕੋਈ ਦਸ ਕਿਲੋ ਦਾ ਵੀ ਫੜ ਸਕਦਾ ਤੇ ਕਿਲੋ ਘਟਾ ਵੀ ਸਕਦਾ।
ਬਾਕੀ ਫਿਕਸ ਜਿਹਾ। ਤੇ ਮਗਰ ਚਲੋ ਇਹਦੇ ਕੱਟੀ ਆ।
ਹਾਂਜੀ ਹਾਂਜੀ
ਚਲੋ ਇਹ ਆ ਵੀ ਘਰ ਦਾ ਵਧੀਆ ਸਾਰੀ ਜਾਊਗੀ।
ਹਾਂਜੀ, ਝੋਟੀ ਚਲੋ ਜੇ ਖਾਲ ਖੂਲ ਖਾ ਜਾਏ ਝੋਟੀ ਦੋ ਕਿਲੋ ਹੋਰ ਵੱਧ ਸਕਦੀ ਹੈ।
ਠੀਕ ਆ।
ਹਾਂਜੀ ਹਾਂਜੀ, ਝੋਟੀ ਚੰਗੀ ਬੜੀ ਹੈ।
ਤੇ ਇਹਦਾ ਮੁੱਲ ਫਿਰ
ਮੁੱਲ ਵੇਖ ਲਓ, ਦੇ ਦਈਏ ਸੱਠ ਦੀ ਝੋਟੀ।
ਸੱਠ ਹਜ਼ਾਰ ਦੀ ਕਿ ਕਰ ਦਈਏ ਮਾਨਤਾਨ ਵਿੱਚੋਂ?
ਹਾਂਜੀ, ਝੋਟੀ ਬੜੀ ਚੰਗੀ ਜੋ।
ਕਰ ਦੋ, ਕਿੰਨਾ ਮਾਨ ਕਰ ਦੋਗੇ?
ਚਲ ਦੋ ਹਜ਼ਾਰ ਛੱਡ ਦਿੰਦੇ,
ਕਿੰਨੇ ਦੀ? ਅਠਵੰਜਾ ਦੀ?
ਅਠਵੰਜਾ ਦੀ ਦੇ ਦਈਏ।
ਤੇ ਛੋਟ ਵਿੱਚੋਂ
ਛੋਟ ਚਲੋ ਹੋਰ ਪੰਜ ਸੌ ਘਟਾ ਲਓ ਫਿਰ, ਹੋਰ ਕੀ ਹੈ।
ਇੱਕੋ ਗੱਲ ਕਰ ਦਈਏ ਫਿਰ, ਪੰਜ ਸੌ ਪੰਜ ਸੌ ਨਾ ਘਟਾਈਏ, ਸੱਠ ਚੋਂ ਪੰਜ ਹੀ ਛੱਡੀਏ ਪੂਰਾ ਤੇ ਪਚਵੰਜਾ ਦੀ ਦਈਏ।
ਹਾਂਜੀ, ਨਹੀਂ ਪੰਜ ਨਾ ਛੱਡਿਆ ਕਰੋ।
ਪੂਰੇ ਪਚਵੰਜਾ ਦੀ ਜਾਣ ਦੀ, ਪਚਵੰਜਾ ਸਤਵੰਜਾ ਦੇ ਵਾਲੇ ਭਾਅ ਹੀ ਜਾਣ ਦਿਓ ਅੱਜ ਫਿਰ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ ਨਾ?
ਬਾਕੀ ਝੋਟੀ ਬੜੀ ਚੰਗੀ ਆ, ਮਗਰ ਵੀ ਕੱਟੀ ਆ, ਚਵਾਈ ਚ ਵੀ ਬੜੀ ਚੰਗੀ ਝੋਟੀ ਦੀ।
ਹਾਂਜੀ ਹਾਂਜੀ। ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਨਾ ਵੇਚ ਚਾ ਕੇ।
ਹਾਂਜੀ ਹਾਂਜੀ, ਆਪਣੇ ਅੱਜ ਤੇ ਸਾਡੇ ਘਰੇ ਦੋ ਡੰਗ ਚੋ ਕੇ ਖੜੇ ਕੋ ਵੀਰ ਜਿਹੜਾ ਵੀ ਇਹਨੇ ਖੜਨੀ।
ਠੀਕ ਹੈ।
ਹਾਂਜੀ
ਤੇ ਉਸ ਤਰ੍ਹਾਂ ਵੀ ਚਲੋ ਇਹ ਹੈ ਕਿ ਸਰੀਰੋਂ ਵੀ ਠੀਕ ਹੈ।
ਨਾਲੇ ਨਵਾਂ ਡੰਗਰ ਹੈ, ਕੋਈ ਚਾਰ ਸੂਏ ਚੋ ਕੇ ਫੇਰ ਪੈਸੇ ਪੂਰੇ ਹੋ ਜਾਂਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਵੇਂ ਡੰਗਰ ਦਾ ਵਾਧਾ ਹੁੰਦਾ। ਹਾਂਜੀ।